ਪਿੰਡ ਮਾਨਾਵਾਲਾ ਦੇ ਸਾਬਕਾ ਸਰਪੰਚ ਅਤੇ ਕਾਂਗਰਸ ਆਈ ਦੇ ਸੀਨੀਅਰ ਆਗੂ ਬਲਵਿੰਦਰਪਾਲ ਸ਼ਰਮਾ ਦੇ ਅੰਤਿਮ ਅਰਦਾਸ ਸਮਾਗਮ ਵਿੱਚ ਕਈ ਰਾਜਨੀਤਿਕ ਤੇ ਸਮਾਜਿਕ ਆਗੂ ਪਹੁੰਚੇ। ਇਸ ਮੌਕੇ ਕਾਂਗਰਸ ਆਈ ਦੇ ਸਾਬਕਾ ਕੈਬਨਿਟ ਮੰਤਰੀ ਓ.ਪੀ. ਸੋਨੀ ਨੇ ਪਹੁੰਚ ਕੇ ਬਲਵਿੰਦਰਪਾਲ ਸ਼ਰਮਾ ਦੀ ਤਸਵੀਰ ਅੱਗੇ ਸ਼ਰਧਾਂਜਲੀ ਭੇਟ ਕੀਤੀ। ਤਿੰਨਾਂ ਪੁੱਤਰਾਂ ਨੂੰ ਸਰੋਪਾ ਪਾ ਕੇ ਅਸ਼ੀਰਵਾਦ ਦਿੱਤਾ ਅਤੇ ਉਹਨਾਂ ਦੀ ਮਾਤਾ ਕੋਲੋਂ ਅਸ਼ੀਰਵਾਦ ਲਿਆ। ਸਟੇਜ ਸੰਚਾਲਨ ਕਾਮਰੇਡ ਜਗਮੋਹਨ ਕੁਮਾਰ ਨੇ ਕੀਤਾ ਤੇ ਉਹਨਾਂ ਵੱਲੋਂ ਬਲਵਿੰਦਰਪਾਲ ਸ਼ਰਮਾ ਤੇ ਪਾਰਟੀ ਲਈ ਕੀਤੇ ਕੰਮਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਇਸ ਸਮਾਗਮ ਵਿੱਚ ਕਈ ਹੋਰ ਆਗੂ ਵੀ ਪਹੁੰਚੇ, ਜਿਵੇਂ ਕਿ ਕਾਮਰੇਡ ਰਤਨ ਰੰਧਾਵਾ, ਕਾਮਰੇਡ ਲਖਵੀਰ ਸਿੰਘ, ਪਲਵਿੰਦਰ ਰਾਣਾ, ਇੰਦਰਜੀਤ ਸਿੰਘ ਬਾਸਰਕੇ, ਸੁਰਿੰਦਰ ਸਿੰਘ ਰੰਧਾਵਾ, ਸੁਖਰਾਜ ਸਿੰਘ ਰੰਧਾਵਾ, ਜੈਪਾਲ ਸਿੰਘ, ਸਰਦਾਰ ਸਤਨਾਮ ਸਿੰਘ ਲਾਲਾ, ਅਮਰਦੀਪ ਸਿੰਘ ਰਾਜੇਵਾਲ, ਸੰਤੋਖ ਸਿੰਘ ਰਾਣਾ, ਕੁਲਦੀਪ ਸਿੰਘ, ਜਸਵੀਰ ਸਿੰਘ ਭੋਲਾ, ਪੁਸ਼ਨ ਆਨੰਦ ਆਦਿ। ਇਹ ਸਮਾਗਮ ਬਹੁਤ ਹੀ ਸਨੇਹੀ ਮਾਹੌਲ 'ਚ ਹੋਇਆ, ਜਿੱਥੇ ਲੋਕਾਂ ਨੇ ਬਲਵਿੰਦਰਪਾਲ ਸ਼ਰਮਾ ਦੀ ਯਾਦ ਵਿੱਚ ਸ਼ਰਧਾਂਜਲੀ ਭੇਟ ਕੀਤੀ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਸਤਿਕਾਰਯੋਗ ਸ਼ਖਸੀਅਤ ਸਰਪੰਚ ਬਲਵਿੰਦਰਪਾਲ ਜੀ ਸ਼ਰਮਾ, ਜਿਨ੍ਹਾਂ ਦੇ ਅੰਤਮ ਰਸਮ ਕਿਰਿਆ ਦੇ ਵਿੱਚ ਆਪਾਂ ਸਾਰੇ ਬੈਠੇ ਆ। ਬਹੁਤ ਸਾਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨ ਦੇ ਪ੍ਰਤੀ, ਜੋ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਸਮਾਜ ਦੀ ਸੇਵਾ ਕੀਤੀ, ਕੋਈ ਇਹੋ ਜਿਹਾ ਲਫ਼ਜ਼ ਨਹੀਂ ਹੈ ਜਿਹੜਾ ਕੋਈ ਰਹਿ ਗਿਆ ਹੋਵੇ। ਔਰ ਜਿੰਨੇ ਚੰਗੇ ਕੰਮ ਉਹਨਾਂ ਨੇ ਕੀਤੇ ਆ, ਮੈਂ ਸਮਝਦਾ ਸਾਲਾਂ ਬੱਧੀ ਵੀ ਕੋਈ ਗਿਣ ਕੇ ਆਪਾਂ ਉਹਨਾਂ ਦੇ ਗਿਣਤੀ ਕਰ ਸਕੀਏ ਤੇ ਉਹ ਮੂਰਖਤਾਈ ਨੂੰ ਮੱਥਾ ਮਾਰਨ ਵਾਲੀ ਗੱਲ ਆ। ਮੈਂ ਬਹੁਤ ਬਚਪਨ ਦੇ ਵਿੱਚ ਇਹਨਾਂ ਨੂੰ ਵੇਖਿਆ, ਮੇਰਾ ਪਿੰਡ ਲਾਗੇ ਦਬੁਰਜੀ ਆ। ਤੇ ਸਰਪੰਚ ਸਾਹਿਬ, ਇੰਨੇ ਪੰਜਾਬ ਦੇ ਕੋਈ ਮਾੜੇ ਹਾਲਾਤ ਮੈਂ ਵੇਖੇ, ਪਰ ਮੈਂ ਇਹਨਾਂ ਨੂੰ ਵੇਖਿਆ ਵੀ ਜਦੋਂ ਇਸ ਪੰਜਾਬ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਹਿੰਦੂ ਪਰਿਵਾਰ ਪੰਜਾਬ ਨੂੰ ਛੱਡ ਕੇ ਦਿੱਲੀ ਹਰਿਆਣੇ ਵੱਲ ਜਾ ਰਹੇ ਸੀ, ਇਹ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ ਸੀ। ਕਢਾ ਕੇ ਇਹਨਾਂ ਨੇ ਦਿਨ ਰਾਤ ਮਨੁੱਖਤਾ ਦੀ ਸੇਵਾ ਵਾਸਤੇ ਇਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਲਾਇਆ। ਔਰ ਕਿਸੇ ਪਾਰਟੀ ਨਾਲ ਤੁਰਨਾ ਇੱਕ ਬੰਦੇ ਦਾ ਸੁਭਾਅ ਤੋਂ ਕੋਈ ਇਹ ਕਰਮ ਹੁੰਦਾ ਆ, ਪਰ ਉਹ ਸਮਾਜ ਦੇ ਸਾਂਝੇ ਇਨਸਾਨਾਂ ਵਾਂਗੂ ਵਿਚਰੇ, ਉਹ ਕਿਸੇ ਇੱਕ ਪਾਰਟੀ ਦੇ ਨੁਮਾਇੰਦੇ ਬਣ ਕੇ ਨਹੀਂ ਵਿਚਰੇ। ਉਹਨਾਂ ਨੇ ਮਨੁੱਖਤਾ ਨੂੰ ਪਿਆਰ ਕੀਤਾ ਤੇ ਮਨੁੱਖਤਾ ਦੇ ਭਲੇ ਦੀ ਗੱਲ ਕੀਤੀ। ਅੱਜ ਸੋਨੀ ਸਾਹਿਬ ਸਾਡੇ ਸ਼ਹਿਰ ਦਾ ਬਹੁਤ ਵੱਡਾ ਮਾਣ ਹੈ, ਕੋਈ ਕਿਸੇ ਬੰਨਿਓ ਕਹਿਣੀ ਕਰਨੀ ਦੇ ਮੁਹਤਾਜ ਨਹੀਂ। ਜੇ ਇਹੋ ਜਿਹੇ ਜਿਹੜੇ ਨੇ ਵੱਡੇ ਸਮਾਜ ਦੇ ਲੋਕ ਆ ਕੇ ਜੇ ਇੱਕ ਸਰਪੰਚ ਲੈਵਲ ਦੇ ਇਨਸਾਨ ਨੂੰ ਆਪਣਾ ਸਮਾਂ ਕੱਢ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਤੇ ਇੱਥੋਂ ਇੱਕ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਸਰਪੰਚ ਇਹ ਪਿੰਡ ਦੇ ਪਹਿਲੋਂ ਵੀ ਬੜੇ ਬਣੇ ਹੋਣਗੇ ਤੇ ਹੁਣ ਵੀ ਬਣੇ ਆ ਤੇ ਗਾਂਹ ਵੀ ਬਣਨੇ ਆ, ਪਰ ਜਿਨ੍ਹਾਂ ਇਨਸਾਨਾਂ ਨੇ ਚੰਗੇ ਕੰਮ ਕੀਤੇ ਹੋਣ, ਉਹਨਾਂ ਨੂੰ ਹਮੇਸ਼ਾ ਦੁਨੀਆ ਜਿਹੜਾ ਉਹ ਸਲੂਟ ਕਰਦੀ ਆ। ਮੈਂ ਵੇਖਦਾ ਕਿ ਮੇਰੇ ਅੱਜ ਵੱਡੇ ਭਾਈ ਸਾਹਿਬ ਸਰਦਾਰ ਨਿਰੰਜਨ ਸਿੰਘ ਜੀ, ਉਹ ਅਮਰੀਕਾ ਦੇ ਵਿੱਚ ਆ, ਇੱਥੇ ਹੁੰਦੇ ਤੇ ਉਹਨਾਂ ਵੀ ਪਰਿਵਾਰ ਦੇ ਨਾਲ ਬੜਾ ਦੁੱਖ ਅਫਸੋਸ ਸਾਂਝਾ ਕਰਨਾ ਸੀ, ਪਰ ਉਹ ਭਰਾਵਾਂ ਵਰਗੂ ਮੈਂ ਸਮਝਦਾ ਇਹ ਸਾਡੇ ਨਗਰ ਦੇ ਵਿੱਚ ਇੰਨਾ ਇਹਨਾਂ ਦਾ ਪਿਆਰ ਸੀ, ਕੋਈ ਵੀ ਕਾਰਜ ਕਰਨਾ, ਜੇ ਸਰਪੰਚ ਸਾਹਿਬ ਨੇ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਤੇ ਸਾਨੂੰ ਐਂ ਲੱਗਣਾ ਜਿਵੇਂ ਸਾਡੇ ਪ੍ਰੋਗਰਾਮ ਅਧੂਰੇ ਆ। ਸਾਡੇ ਪਰਿਵਾਰ ਦੇ ਹਮੇਸ਼ਾ ਹੀ ਮੁਖੀ ਬਣ ਕੇ ਤੇ ਅਸੀਂ ਉਹਨਾਂ ਨੂੰ ਮੁਖੀ ਸਮਝ ਕੇ ਹਰ ਕਾਰਜ ਉਹਨਾਂ ਨੂੰ ਅੱਗੇ ਰੱਖ ਕੇ ਕਰਦੇ ਸੀ। ਅੱਜ ਹਰ ਪਾਰਟੀ ਦਾ ਹਰ ਸਮਾਜ ਸੇਵੀ ਪੱਤਰਕਾਰ ਭਾਈਚਾਰਾ ਇੱਥੇ ਸਰਪੰਚ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ।
ਆਪਣੇ ਉਸ ਮਹਾਨ ਸਾਥੀ ਨੂੰ, ਬੜੀ ਮਹਾਨ ਸ਼ਖਸੀਅਤ ਸੀ ਇਸ ਇਲਾਕੇ ਦੀ, ਬਲਵਿੰਦਰਪਾਲ ਜੀ ਸ਼ਰਮਾ, ਅੱਜ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਸੋ ਬਲਵਿੰਦਰ ਜੀ ਜਿਹੜੇ ਬਹੁਤ ਸੀਰੀਅਸ ਬਿਮਾਰ ਸੀ, ਸੋ ਮੈਨੂੰ ਵੀ ਹਸਪਤਾਲ ਜਾਣ ਦਾ ਮੌਕਾ ਮਿਲਿਆ, ਪਰ ਬਹੁਤ ਚਿਰ ਬਿਮਾਰੀ ਤੋਂ ਬਾਅਦ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ। ਸੋ ਮੈਂ ਸਮਝਦਾ ਉਹਨਾਂ ਦੇ ਜਾਣ ਨਾਲ ਸਾਨੂੰ ਬਹੁਤ ਵੱਡਾ ਸਾਰਿਆਂ ਨੂੰ ਘਾਟਾ ਪਿਆ, ਖਾਸ ਕਰਕੇ ਕਾਂਗਰਸ ਪਾਰਟੀ ਬੜੀ ਸੇਵਾ ਕੀਤੀ ਕਾਂਗਰਸ ਪਾਰਟੀ। ਸੋ ਮੈਨੂੰ ਉਹ ਵੀ ਦਿਨ ਯਾਦ ਹੈ, ਮੇਰਾ ਅੱਜ ਦਾ ਨਹੀਂ, ਮੇਰਾ ਇਸ ਪਰਿਵਾਰ ਨਾਲ ਬਹੁਤ ਪਿਆਰਾ ਪੁਰਾਣਾ ਪਿਆਰ ਸੀ। ਸੋ ਸਾਰੇ ਸਾਥੀ ਬੈਠੇ ਨੇ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਸੋ ਸਾਰੇ ਉਸ ਸ਼ਖਸੀਅਤ ਨੂੰ ਪਿਆਰ ਕਰਦੇ ਸੀ। ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਵਿਛੜ ਕੇ ਜਾਂਦੀਆਂ ਨੇ, ਪਰਿਵਾਰ ਨੂੰ ਤੇ ਘਾਟਾ ਮਹਿਸੂਸ ਹੁੰਦਾ ਹੀ ਹੁੰਦਾ, ਪਰ ਮਿੱਤਰਾਂ ਸਾਥੀਆਂ ਨੂੰ ਵੀ ਬਹੁਤ ਵੱਡੀ ਘਾਟ ਮਹਿਸੂਸ ਹੁੰਦੀ।
ਤੇ ਸ੍ਰੀ ਬਲਵਿੰਦਰਪਾਲ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਰੀ ਸੰਗਤ ਪਹੁੰਚੀ ਆ। ਆਪਾਂ ਸਾਰੇ ਜਾਣਦੇ ਆ ਇਹ ਉਹਨਾਂ ਦੀ ਲੋਕਾਂ ਨੂੰ ਕੀ ਦੇਣ ਸੀ।
ਔਰ ਉਹਨਾਂ ਨੂੰ ਲੋਕਾਂ ਪ੍ਰਤੀ ਕਿੰਨਾ ਪਿਆਰ ਸੀਗਾ। ਮੈਂ ਉਹਨਾਂ ਨੂੰ ਬਹੁਤ ਨੇੜੇ ਤੋਂ ਵੇਖਿਆ ਵੀ ਚਾਹੇ ਅੱਧੀ ਰਾਤ ਵੀ ਉਹਨਾਂ ਦੇ ਘਰ ਕੋਈ ਆਉਂਦਾ ਸੀ, ਬੂਹਾ ਖੜਕਾਉਂਦਾ ਸੀ, ਤੇ ਉਸੇ ਵਕਤ ਲੋਕਾਂ ਨਾਲ ਪੈਰੀਂ ਚੱਪਲਾਂ ਪਾ ਕੇ ਤੇ ਅਗਲੇ ਦੇ ਘਰ ਪਹੁੰਚ ਜਾਂਦੇ ਸੀਗੇ। ਜਦ ਤੱਕ ਸਾਨੂੰ ਪਤਾ ਲੱਗਣਾ ਕਿ ਬਲਵਿੰਦਰਪਾਲ ਜੀ ਫਲਾਣੀ ਜਗ੍ਹਾ ਤੇ ਗਏ ਨੇ, ਕਿ ਇਹਦਾ ਝਗੜਾ ਹੋ ਰਿਹਾ ਵਾ, ਤੇ ਜਦੋਂ ਅਸੀਂ ਪਹੁੰਚਣਾ ਉਨੀ ਦੇਰ ਨੂੰ ਉੱਥੇ ਸਮਾਪਤੀ ਹੋਈ ਹੁੰਦੀ ਸੀ। ਕਹਿਣ ਤੋਂ ਭਾਵ ਆ ਕਿ ਉਹਨਾਂ ਦਾ ਦੇਣ ਦਿੱਤਾ ਨਹੀਂ ਜਾ ਸਕਦਾ।
महाराज आ जाओ, आप आ जाओ इधर।
ਜੋ ਉਹਨਾਂ ਨੇ ਲੋਕਾਂ ਪ੍ਰਤੀ ਕੀਤਾ, ਜਿੰਨਾ ਸੰਘਰਸ਼ ਲੋਕਾਂ ਪ੍ਰਤੀ ਕੀਤਾ, ਉਹਨਾਂ ਨੂੰ ਪੈਸੇ ਦੀ ਕੋਈ ਭੁੱਖ ਨਹੀਂ ਸੀਗੀ। ਉਹਨਾਂ ਕਮਾਇਆ ਤੇ ਇੱਕ ਪਿਆਰ ਕਮਾਇਆ ਲੋਕਾਂ ਦਾ, ਔਰ ਇਹ ਲੋਕਾਂ ਦਾ ਪਿਆਰ ਸਦਕਾ ਅੱਜ ਜਿਹੜੀ ਸੰਗਤ ਹੈ ਇੱਥੇ ਇੰਨੀ ਹੁੰਮ ਹੁਮਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਬਿਰਾਜਮਾਨ ਹੋਈ ਆ। ਅਸੀਂ ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਔਰ ਹਮੇਸ਼ਾ ਇੱਕ ਮਹਿਕਮੇ ਦੀ ਗੱਲ ਨਹੀਂ ਕਰਦਾ ਮੈਂ, ਚਾਹੇ ਉਹ ਪੁਲਿਸ ਦਾ ਮਹਿਕਮਾ ਹੁੰਦਾ, ਚਾਹੇ ਉਹ ਹਸਪੀਟਲ ਦਾ ਮਹਿਕਮਾ ਹੁੰਦਾ, ਚਾਹੇ ਉਹ ਕਚਹਿਰੀ ਕਿਸੇ ਨਾਲ ਜਾਣਾ ਹੁੰਦਾ, ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਸੀਗੇ। ਅਜੇ ਜਿਹਦਾ ਕੰਮ ਹੁੰਦਾ ਸੀ ਉਹ ਅਜੇ ਘਰ ਬੈਠਾ ਹੁੰਦਾ ਸੀ ਔਰ ਉਹ ਆਪ ਤਿਆਰ ਹੋ ਕੇ ਅੱਡੇ ਤੇ ਆਪਣੇ ਦਫ਼ਤਰ ਤੇ ਅਗਾੜੀ ਬੈਠੇ ਹੁੰਦੇ ਸੀ, ਉਹ ਆਪ ਉਡੀਕ ਰਹੇ ਹੁੰਦੇ ਸੀਗੇ। ਇਹੋ ਜਿਹੀਆਂ ਸ਼ਖਸੀਅਤਾਂ ਮਿਲਣੀਆਂ ਨਹੀਂ ਆ। ਅੱਜ ਜੋ ਘਾਟਾ ਪਰਿਵਾਰ ਨੂੰ ਤੇ ਪਿਆ ਹੀ ਆ, ਪਰ ਮੈਂ ਸਮਝਦਾ ਵਾਂ ਮਜ਼ਦੂਰ ਜਮਾਤ ਨੂੰ, ਕਿਸਾਨ ਜਮਾਤ ਨੂੰ ਵੀ ਇੰਨਾ ਕੁ ਘਾਟਾ ਪਿਆ ਵਾ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਵਾ। ਸੋ ਇਹੋ ਜਿਹੇ ਸ਼ਖਸ ਜਿਹੜੇ ਆ ਉਹ ਸ਼ਾਇਦ ਹੀ ਕੋਈ ਮਾਂ ਪੈਦਾ ਕਰਦੀ ਆ ਜਿਹੜੇ ਲੋਕਾਂ ਪ੍ਰਤੀ ਆਪਣੀ ਜ਼ਿੰਦਗੀ ਜਿਹੜੀ ਉਹ ਲੇਖੇ ਲਾ ਦਿੰਦੀ ਆ। ਸਾਨੂੰ ਬੜਾ ਦੁੱਖ ਹੋਇਆ ਵਾ, ਕਿਉਂ ਸਾਨੂੰ ਉਹਨਾਂ ਦਾ ਬੜਾ ਆਸਰਾ ਸੀਗਾ, ਸਾਡੇ ਵੱਡੇ ਭਰਾ ਸੀਗੇ, ਪਿਓਾਂ ਬਰਾਬਰ ਸੀਗੇ। ਮੈਂ ਗੱਲ ਉਹਨਾਂ ਦੀ ਨਹੀਂ ਨਿਰੀ ਕਰਦਾ, ਉਹਨਾਂ ਦੇ ਘਰੋਂ ਸਕੁੰਤਲਾ ਦੇਵੀ ਜੀ ਜਿਹੜੇ ਉਹਨਾਂ ਦੇ ਧਰਮ ਪਤਨੀ ਸੀਗੇ, ਮੈਂ ਦੇਖਿਆ ਬਲਵਿੰਦਰਪਾਲ ਜੀ ਨੂੰ ਮਿਲਣ ਵਾਸਤੇ ਘਰ ਕੋਈ ਦਸ ਜਣੇ ਆ ਜਾਣ, ਪੰਦਰਾਂ ਜਣੇ ਆ ਜਾਣ, ਕਦੀ ਮੱਥੇ ਤੇ ਤੂੜੀ ਨਹੀਂ ਸੀ ਪਾਈ। ਹਮੇਸ਼ਾ ਉਹਨਾਂ ਲਈ ਜਿੱਥੇ ਚਾਹ ਨਾਲ ਚਾਹ ਔਰ ਪਾਣੀ ਨਾਲ ਪਾਣੀ ਤਿਆਰ ਰੱਖਦੇ ਸੀਗੇ। ਮੈਂ ਸਮਝਦਾ ਵੀ ਇਹੋ ਜਿਹੇ ਲੋਕ ਜਿਹੜੇ ਆ ਉਹ ਬਹੁਤ ਘੱਟ ਮਿਲਦੇ ਆ, ਜਿਹੜੇ ਲੋਕਾਂ ਦੀ ਸੇਵਾ ਵਾਸਤੇ ਹਮੇਸ਼ਾ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਸਾਡੇ ਕੋਲ ਇੱਥੇ ਪੱਤਰਕਾਰ ਭਾਈਚਾਰਾ ਵੀ ਪਹੁੰਚਾ, ਜਿਸ ਤਰ੍ਹਾਂ ਗੁਰਦੀਪ ਤਾਕੀ ਜੀ, ਰਣਜੀਤ ਜੋਸ਼ਨ ਜੀ, ਜਸਵੀਰ ਭੋਲਾ ਜੀ, ਸ਼ਰਮਾ ਜੀ, ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਜਿਹੜੇ ਬੁਲਾਰੇ ਨੇ। ਸਾਡੇ ਆਰਐਮਪੀਆਈ ਕਮਿਊਨਿਸਟ ਪਾਰਟੀ ਦੇ ਵਿੱਚੋਂ ਕਾਮਰੇਡ ਰਤਨ ਰੰਧਾਵਾ ਜੀ, ਭਾਰਤੀ ਕਮਿਊਨਿਸਟ ਪਾਰਟੀ ਵਿੱਚੋਂ ਲਖਬੀਰ ਸਿੰਘ ਜੀ ਨਿਜ਼ਾਮਪੁਰਾ ਸਬਾਈ ਆਗੂ ਨੇ, ਤੇ ਅਕਾਲੀ ਪਾਰਟੀਆਂ ਦੇ ਆਗੂ, ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਸੁਰਿੰਦਰ ਰੰਧਾਵਾ ਜੀ, ਸੁਖਰਾਜ ਰੰਧਾਵਾ ਜੀ ਤੇ ਹੋਰ ਵੀ ਕਾਫੀ ਜਿਹੜੇ ਆ ਉਹ ਆਗੂ ਸਾਡੇ ਕੋਲ ਪਹੁੰਚੇ ਨੇ। ਉਹਨਾਂ ਦੇ ਵਿੱਚ ਇੱਕ ਹੋਰ ਗੱਲ ਮੈਂ ਦੇਖੀ ਸੀਗੀ, ਭਾਵੇਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਟਾਈਮ ਗੁਜ਼ਾਰਿਆ ਵਾ, ਪਰ ਉਹਨਾਂ ਕੋਲ ਚਾਹੇ ਅਕਾਲੀਏ ਆ ਜਾਣ, ਚਾਹੇ ਬੀਜੇਪੀ ਵਾਲੇ ਆ ਜਾਏ, ਚਾਹੇ ਕੋਈ ਬਹੁਜਨ ਸਮਾਜ ਪਾਰਟੀ ਵਾਲਾ ਆ ਜਾਏ, ਉਹਨਾਂ ਕਦੀ ਇਹ ਪਾਰਟੀ ਨਹੀਂ ਸੀ ਵੇਖੀ। ਉਹਨਾਂ ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਕੀਤੀ ਆ। ਤੇ ਫਿਰ ਸਾਥੀਓ ਇਹੋ ਜਿਹੇ ਤੇ ਆਪਾਂ ਯੋਧੇ ਕਿੱਥੋਂ ਸਾਨੂੰ ਲੱਭਣੇ ਆ, ਜਿਹੜੇ ਹਮੇਸ਼ਾ ਲੋਕਾਂ ਦੀ ਸੇਵਾ ਵਾਸਤੇ ਤੁਰੇ ਫਿਰਦੇ ਰਹਿਣ। ਧੁੱਪ ਨਹੀਂ ਵੇਖੀ, ਸਰਦੀ ਨਹੀਂ ਵੇਖੀ, ਉਸੇ ਵਕਤ ਤਿਆਰ ਹੁੰਦੇ ਸੀਗੇ। ਕੋਈ ਇਹ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸਾਡੇ ਨਾਲ ਤੁਰੇ ਨਹੀਂ ਬਲਵਿੰਦਰਪਾਲ ਜੀ। ਕਿਉਂ? ਇਹੋ ਹੀ ਉਹਨਾਂ ਨੇ ਕਮਾਇਆ ਵਾ। ਕਹਿੰਦੇ ਪੈਸਾ ਤੇ ਹਰ ਇੱਕ ਕੋ ਬੜਾ ਹੋ ਸਕਦਾ, ਕਿਸੇ ਕੋ ਵੀ ਕੁਝ ਹੋ ਸਕਦਾ, ਪਰ ਜਿਹੜਾ ਪਿਆਰ ਆ ਉਹ ਸਾਥੀਓ ਕਿਸੇ ਨਾ ਕਿਸੇ ਕੋ ਹੁੰਦਾ। ਸੋ ਮੇਰੀ ਇਹੋ ਸ਼ਰਧਾ ਦੇ ਫੁੱਲ ਮੈਂ ਭੇਟ ਕਰਦਾ ਕਿ ਮੈਂ ਕੋਸ਼ਿਸ਼ ਕਰੂੰਗਾ ਵੀ ਐਸੋ ਇਹੋ ਜਿਹੇ ਮਹਾਨ ਯੋਧੇ ਲਈ ਮਤਲਬ ਜਿਹੜਾ ਇਹਨਾਂ ਦੀ ਸਿਹਤ ਤੇ ਚੱਲਿਆ ਜਾਵੇ, ਯਤਨ ਕਰੂੰਗਾ, ਕਿਉਂਕਿ ਮੈਨੂੰ ਪਤਾ ਸਾਡੇ ਕਮਿਊਨਿਸਟ ਪਾਰਟੀ ਵਾਲੇ ਵੀ ਐਡੀ ਜਲਦੀ ਨਹੀਂ ਚੱਲ ਸਕਦੇ ਜਿੰਨੀ ਜਲਦੀ ਉਹ ਹਮੇਸ਼ਾ ਲੋਕਾਂ ਲਈ ਤਤਪਰ ਰਹਿੰਦੇ ਸੀ, ਤਿਆਰ ਰਹਿੰਦੇ, ਤਿਆਰ ਬਰ ਤਿਆਰ ਰਹਿੰਦੇ ਸੀਗੇ। ਔਰ ਮੈਂ ਬੇਨਤੀ ਕਰੂੰਗਾ, ਸਾਡੇ ਇਹ ਬੈਠੇ ਸੁਰਿੰਦਰ ਰੰਧਾਵਾ ਜੀ ਆ, ਉਹ ਬਹੁਤ ਇਹਨਾਂ ਨਾਲ ਰਹੇ ਨੇ, ਟਾਈਮ ਗੁਜ਼ਾਰਿਆ ਉਹਨਾਂ ਨੇ ਹੁਣ ਤੱਕ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਸੁਰਿੰਦਰ ਰੰਧਾਵਾ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਲਵਿੰਦਰਪਾਲ ਜੀ ਦੀ ਅੰਤਿਮ ਰਸਮਾਂ 'ਚ ਇਕੱਠੇ ਹੋਏ ਆ। ਸਾਨੂੰ ਉਹਨਾਂ ਦੇ ਜਾਣ ਦਾ ਦੁੱਖ ਤਾਂ ਵਾ ਕਿ ਪੰਜਾਬ ਦੇ ਅੰਦਰ ਇਹ ਉਮਰ ਜਾਣ ਵਾਲੀ ਨਹੀਂ। ਜਦੋਂ ਆਪਣਾ ਦੇਸ਼ ਆਜ਼ਾਦ ਨਹੀਂ ਹੋਇਆ, ਉਦੋਂ ਐਵਰੇਜ ਉਮਰ ਲੋਕਾਂ ਦੀ ਪੰਤਾਲੀ ਛਿਆਲੀ ਸਾਲ ਸੀ, ਇਸ ਵੇਲੇ ਛਿਆਹਠ ਸੱਤਰ ਸਾਲ ਆ ਐਵਰੇਜ ਉਮਰ। ਲੇਕਿਨ ਮੈਂ ਵੇਖ ਵੇਖਣਾ ਚੰਗੀ ਗੱਲ ਆ, ਆ ਜਿਹੜਾ ਦੜਾਕ ਸੀ ਮਰ ਗਿਆ ਬਜ਼ੁਰਗ, ਇੱਕ ਸੌ ਚੌਦਾਂ ਸਾਲ ਦਾ ਸੀ। ਇੱਕ ਘਰਿੰਡੇ ਪਿੰਡ ਦਾ ਸੌ ਸਾਲ ਦਾ ਬਿਰਧ ਆ, ਉਹ ਅਟਾਰੀ ਤੱਕ ਸੈਰ ਕਰਦਾ। ਅੱਛੀ ਗੱਲ ਆ, ਬੰਦੇ ਦੀ ਕਾਮਨਾ ਇਸੇ ਜੀ ਫਾਇਦਾ ਵੀ ਉਹ ਲੰਮਾ ਜੀਵਨ ਭੋਗੇ, ਆਪਣਾ ਬਾਗ ਪਰਿਵਾਰ ਪਾਲੇ, ਜੇ ਬਾਗ ਪਰਿਵਾਰ ਤੋਂ ਸਮਾਂ ਨਿਕਲੇ ਸੋ ਸਮਾਜ ਦੀ ਸੇਵਾ 'ਚ ਹਿੱਸਾ ਪਾਵੇ, ਕਿਉਂਕਿ ਸਮਾਜ ਦੇ ਵਿੱਚ ਜਿਹੜੇ ਗਰੀਬ ਲੋਕ ਉਹਨਾਂ ਦੀਆਂ ਤੰਗੀਆਂ ਤੁਰਸ਼ੀਆਂ ਦਾ ਹੱਲ ਕੱਢਣ ਲਈ ਕੋਈ ਵਿਰਲੇ ਵਾਂਝੇ ਬੌੜਦੇ ਆ, ਸਾਰੇ ਨਹੀਂ ਬੌੜਦੇ। ਮੈਨੂੰ ਚੇਤਾ ਆਉਂਦਾ ਇੱਕ ਰਾਮ ਸਰੂਪ ਅਣਖੀ ਹੁੰਦਾ ਸੀ, ਬੜਾ ਚੰਗਾ ਉਹਨੇ ਸਾਹਿਤ ਰਚਿਆ ਪੰਜਾਬ 'ਚ, ਬੜੇ ਇਨਾਮ ਲਏ। ਉਹ ਬਲਵਿੰਦਰ ਵਾਂਗੂ ਟੀਚਰ ਸੀ, ਵੈਸੇ ਉਹਦਾ ਮਾਲਵੇ ਦੇ ਖੇਤਰ 'ਚ ਬੜਾ ਘੁੰਮਦਾ ਸੀ। ਉਹਦੀ ਮੌਤ ਲਾਗੇ ਆ ਗਈ, ਪਚਾਸੀ ਛਿਆਸੀ ਸਾਲ ਦੀ ਉਮਰ ਸੀ, ਬੱਚਾ ਉਹਦਾ ਇਕੱਲਾ ਸੀ, ਵਾਈਫ ਉਹਦੀ ਮਰ ਚੁੱਕੀ ਸੀ। ਉਹ ਆਪਣੇ ਬੇਟੇ ਨੂੰ ਆਂਦਾ, ਯਾਰ ਗੱਲ ਏਦਾਂ ਸੁਣ ਲਾ, ਇਹ ਦਾਲ ਪ੍ਰਸ਼ਾਦਾ ਤੇ ਲੋਕਾਂ ਨੂੰ ਛਕਾ ਦੀ, ਮੇਰੀਆਂ ਤੂੰ ਐਵੇਂ ਨਾ ਬਿਨਾਂ ਵਜ੍ਹਾ ਖੌਤੀ ਰਸਮਾਂ ਨਾ, ਨਾ ਕਰੀ, ਮੈਂ ਮਨੁੱਖਤਾ ਨੂੰ ਪਿਆਰ ਕੀਤਾ, ਮੇਰੇ ਸਾਹਿਤ ਦੀਆਂ ਗੱਲਾਂ ਬਾਤਾਂ ਤੂੰ ਜ਼ਰੂਰ ਕਰੀ। ਮੈਂ ਲਿਖਿਆ ਕਿ ਕਿਤੇ ਸਮਾਂ ਲੱਗੇ, ਦੁੱਲੇ ਦੀ ਢਾਬ ਪੰਜਾਬ ਦੇ ਚਾਲੀ ਸਾਲ ਦੇ ਇਤਿਹਾਸ ਦਾ ਬਹੁਤ ਖੂਬਸੂਰਤ ਅਣਖੀ ਨੇ ਵਰਣਨ ਕੀਤਾ।